ਮੈਨੂੰ ਡਾਊਟ ਸੀ ਕਿ ਇਹ ਜਿਹੜੇ ਬੱਚੇ ਗਾਇਬ ਹੋ ਰਹੇ ਆ, ਇਹ ਕਿਤੇ ਨਾ ਕਿਤੇ ਜਿਹੜਾ ਵਾ ਇਹ ਬੱਚੇ ਇਹਨਾਂ ਦੇ ਨਹੀਂ ਹੈਗੇ, ਨਾ ਇਹਨਾਂ ਨਾਲ ਸ਼ਕਲਾਂ ਮਿਲਦੀਆਂ ਸੀਗੀਆਂ।
ਕਿੰਨੇ ਬੰਦੇ ਫੜੇ ਨੇ ਅੱਜ?
ਚਾਰ ਬੱਚੇ, ਦੋ ਔਰਤਾਂ ਤੇ ਇੱਕ ਬੰਦਾ। ਜਿਹੜਾ ਬੰਦਾ ਫੜਿਆ, ਜਿਹੜਾ ਮੇਨ ਸੀ, ਉਹੀ ਚਲਾਉਂਦਾ ਸੀ ਸਾਰਾ, ਉਹ ਸਾਰਾ ਚੋਰ ਚੋਰੀ ਕਰਕੇ ਮੰਨਦਾ ਹੁੰਦਾ।
ਉਹ ਮੰਨਿਆ ਜੋ ਇਹ ਆਪਣਾ? ਜਿਹੜੀਆਂ ਵੀਡੀਓ ਆਪਾਂ ਨੂੰ ਨਜ਼ਰ ਆ ਰਹੀਆਂ ਨੇ, ਉਹ ਕਿੱਥੋਂ ਦੀਆਂ ਨੇ?
ਇਹ ਵੀਡੀਓ ਗੋਲਡਨ ਗੇਟ ਦੀਆਂ ਨੇ, ਅੰਮ੍ਰਿਤਸਰ ਦਾ ਮੁੱਖ ਦਵਾਰ, ਉੱਥੋਂ ਦੀਆਂ ਨੇ। ਇਹ ਅੰਮ੍ਰਿਤਸਰ ਅਸੀਂ ਮਾਰਨਿੰਗ ਨੂੰ ਹੀ 6-7 ਘੰਟੇ ਇਹਨਾਂ ਨੂੰ ਵਾਚ ਕੀਤਾ। ਬੜੇ ਦਿਨਾਂ ਤੋਂ ਤਿਆਰੀ 'ਚ ਸੀਗੇ ਅਸੀਂ ਔਰ ਸਾਡਾ ਮੇਨ ਮੋਟਿਵ ਇਹੀ ਸੀਗਾ ਵੀ ਇਹਨਾਂ ਨੂੰ ਅਸੀਂ ਫੜਨਾ ਵਾ ਔਰ ਇਸ ਤਰੀਕੇ ਨਾਲ ਫੜੀਏ। ਇਹ ਨਾ ਫੋਨ ਤੇ ਇੱਕ ਮੈਸੇਜ ਪਾ ਦਿੰਦੇ, ਇਹਨਾਂ ਕੋਲ ਫੋਨ ਬਹੁਤ ਮਹਿੰਗੇ ਨੇ, ਇੱਕ ਕੋਡ ਪਾਉਂਦੇ ਨੇ, ਉਹ ਨਾਲ ਹੀ ਸਾਰੇ ਭੱਜ ਜਾਂਦੇ, ਕਲੀਨ ਹੋ ਜਾਂਦਾ। ਔਰ ਤੁਸੀਂ ਵੇਖੋ ਵੀ ਇਹਨਾਂ ਦਾ ਗਰੋਹ ਉੱਥੇ 30-35 ਜਣਿਆਂ ਦਾ ਸੀ, ਜ਼ਿਆਦਾ ਹੀ ਹੋਊ, ਘੱਟ ਨਹੀਂ ਜੀ। ਚਾਰੇ ਬੰਨੇ ਖਲੋਤੇ ਸੀ ਤੇ ਜਦੋਂ ਉਹ ਗੱਡੀ ਆਈ, ਉਹਨਾਂ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗਦਾ, ਉਹ ਇਸ਼ਾਰਾ ਹੀ ਮਾਰਿਆ ਇੱਕ ਜਨਾਨੀ ਨੇ। ਉਹਨਾਂ ਨੇ ਜਿਹੜੀ ਦੌੜ ਲੱਗਦੀ ਅੱਜ ਮੈਂ ਵੇਖੀ, ਮੈਂ ਤੇ ਰੇਸਾਂ 'ਚ ਵੀ ਨਹੀਂ ਵੇਖਿਆ ਇੰਨੀ ਤੇਜ਼ ਕੋਈ ਭੱਜਦਾ। ਸਕੈਮ ਦਾ ਚਿੱਠਾ ਪੂਰਾ ਸਾਫ਼ ਹੋਣਾ ਨਾ, ਬੜਾ ਕੁਝ ਨਿਕਲਣਾ ਇਹਦੇ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ NATION POST channel ਦੇ ਨਾਲ। ਦੋਸਤੋ, ਭਿਖਾਰੀਆਂ ਦੇ DNA test ਹੋਣ ਜਾ ਰਹੇ ਆ ਪੂਰੇ ਪੰਜਾਬ ਦੇ ਵਿੱਚ। ਉਸੇ ਦੇ ਤਹਿਤ ਅੱਜ ਜਿਹੜਾ ਪ੍ਰੋਜੈਕਟ ਜੀਵਨ ਜੋਤ 0.2 ਜਿਹੜਾ ਹੈ ਉਹਦੀ ਸ਼ੁਰੂਆਤ ਹੋਈ ਹੈ ਤੇ ਜ਼ਿਲ੍ਹੇ ਦੇ ਜਿਹੜੇ ਡੀਸੀ ਸਾਹਿਬਾਨ ਨੇ ਉਹਨਾਂ ਨੂੰ ਆਰਡਰ ਜਾਰੀ ਹੋਏ ਨੇ, ਤਾਂ ਉਸੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਇਸ ਦਾ ਵੱਡਾ ਅਸਰ ਨਜ਼ਰ ਆ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਭਿਖਾਰੀਆਂ ਨੂੰ ਜਿਹੜਾ ਫੜੋ ਫੜਾਈ ਜਾਰੀ ਹੈ ਅਤੇ ਜਿਸ ਵੀਰ ਵੱਲੋਂ ਇਹ ਆਵਾਜ਼ ਬੁਲੰਦ ਕੀਤੀ ਸੀ, ਉਹ ਸਮਾਜ ਸੇਵੀ ਵੀਰ ਸਾਡੇ ਨਾਲ ਮੌਜੂਦ ਨੇ, ਸੋਨੂ ਜੰਡਿਆਲਾ ਜੀ, ਜਿਨ੍ਹਾਂ ਨੇ ਬਹੁਤ ਸਾਰੀਆਂ ਚਿੱਠੀਆਂ ਜਿਹੜੀਆਂ ਨੇ ਡੀਸੀ ਸਾਹਿਬਾਨ ਨੂੰ ਲਿਖੀਆਂ, ਤਾਂ ਉਸ ਦਾ ਅਸਰ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਸੋਨੂ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਜੀ।
ਤੁਸੀਂ ਇਸ ਵਿੱਚ ਬੜਾ ਸ਼ਲਾਘਾਯੋਗ ਕੰਮ ਕੀਤਾ ਸੀ, ਕਿਉਂਕਿ ਇਹ ਪਹਿਲਾਂ ਤੇ ਇੱਕ ਕਾਗਜ਼ ਸੀ, ਇਹ ਕਾਗਜ਼ ਤੋਂ ਚਿੱਠੀ ਬਣਾਉਣ 'ਚ ਤੁਹਾਡਾ ਬਹੁਤ ਵੱਡਾ ਸਾਥ ਸੀਗਾ। ਇਹ ਅੱਜ ਜਿਹੜਾ ਸਫਲ ਹੋਇਆ, ਤੁਸੀਂ ਵਧਾਈ ਦੇ ਪਾਤਰ।
ਸੋਨੂ ਜੀ, ਸ਼ੁਰੂਆਤ ਦੱਸੋ ਕਿਵੇਂ ਹੋਈ ਸੀ, ਕਿੱਥੋਂ ਸ਼ੁਰੂਆਤ ਹੋਈ, ਕਿੰਨੀ ਤਰੀਕ ਤੋਂ ਹੋਈ ਹੈ ਅਤੇ ਕਿਹੜਾ ਲੈਟਰ ਸੀ ਜਿਹੜਾ ਪਹਿਲਾਂ ਜਾਰੀ ਹੋਇਆ ਸੀ ਤੁਹਾਡੇ
ਸਭ ਤੋਂ ਪਹਿਲਾਂ ਮੈਂ 7-8 ਮਹੀਨੇ ਤੋਂ ਰੌਲਾ ਪਾ ਰਿਹਾ ਸੀਗਾ। ਇੱਕ ਇਹ ਲੈਟਰ ਮੇਰਾ ਜਿਹੜਾ ਵਾ, ਇਹ ਮੈਂ 4/3/2025 ਨੂੰ ਡੀਸੀ ਮੈਡਮ ਨੂੰ ਅੰਮ੍ਰਿਤਸਰ ਨੂੰ ਦਿੱਤਾ। ਔਰ ਇਸ ਤੋਂ ਬਾਅਦ ਮੈਂ ਨਵੰਬਰ ਜਿਹੜਾ ਡੀਸੀ ਸਾਹਿਬ ਨਾਲ ਮੀਟਿੰਗ ਕਰਦਾ ਰਿਹਾ, ਹੋਰ ਵੀ ਪ੍ਰਸ਼ਾਸਨ ਨਾਲ ਮੀਟਿੰਗ ਕਰਦਾ ਰਿਹਾ। ਇਹਦੇ ਵਿੱਚ ਮੈਂ ਡੀਐਨਏ ਦੀ ਮੰਗ ਕੀਤੀ ਸੀ ਵੀ ਡੀਐਨਏ ਹੋਣਾ ਚਾਹੀਦਾ। ਇਸ ਤੋਂ ਬਾਅਦ ਪ੍ਰਸ਼ਾਸਨ ਨੇ ਜਿਹੜਾ ਵਾ ਇੱਕ ਐਫਆਈਆਰ ਕੱਟੀ ਰਣਜੀਤ ਐਵੀਨਿਊ ਥਾਣੇ ਦੇ ਵਿੱਚ, 84 ਨੰਬਰ ਐਫਆਈਆਰ 3/7/2025 ਨੂੰ। ਉਹਦੇ ਬਾਅਦ ਚ ਇਹ ਭਿਖਾਰੀ ਹੋਰ ਵੱਧ ਗਏ ਤੇਜ਼ੀ ਨਾਲ। ਫਿਰ 14/7/20 ਨੂੰ ਮੈਂ ਇੱਕ ਕੰਪਲੇਂਟ ਕੀਤੀ ਔਰ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਕਿ ਜਿਸ ਵੇਲੇ ਇਹਨਾਂ ਨੇ ਰੇਡ ਕਰਨੀ ਹੈ ਜ਼ਿਲ੍ਹਾ ਵਿਭਾਗ ਨੇ, ਅਸੀਂ ਇਹਨਾਂ ਨੂੰ ਦੱਸਾਂਗੇ ਕਿੱਥੇ ਆ ਬੱਚੇ, ਕਿਉਂਕਿ ਜਦੋਂ ਫੜਨ ਜਾਂਦੇ, ਇਹ ਜਾਂਦੇ ਨਿਕਲ। ਇਹ ਥੋੜ੍ਹੇ ਹੁੰਦੇ, ਉਹ ਜ਼ਿਆਦਾ ਜਣੇ ਹੁੰਦੇ। ਅੱਜ ਜਿਹੜਾ ਫੜਿਆ ਗਿਆ ਵਾ, ਚਾਰ ਬੱਚੇ, ਦੋ ਔਰਤਾਂ ਤੇ ਇੱਕ ਬੰਦਾ, ਇਹ ਉਹ ਸਰਕਾਰ ਵੱਲੋਂ ਡੀਡੀਆਰ ਕੱਟੀ ਗਈ। ਹੁਣ ਐਫਆਈਆਰ ਦੀ ਕਾਪੀ ਵੀ ਤੁਹਾਨੂੰ ਥੋੜ੍ਹੀ ਦੇਰ ਤੱਕ ਦੇ ਦਾਂਗੇ। ਸੋ ਇਹ ਬੱਚੇ ਜਿਹੜੇ ਆ ਛੋਟੇ ਛੋਟੇ, ਇਹਨਾਂ ਤੋਂ ਭੀਖ ਮੰਗਵਾਉਣਾ ਕਾਨੂੰਨਨ ਅਪਰਾਧ ਆ। ਔਰ ਜੋ ਬੜੀ ਤੇਜ਼ੀ ਦੇ ਨਾਲ ਅੰਮ੍ਰਿਤਸਰ ਦੀਆਂ ਸੜਕਾਂ ਤੇ ਤੁਸੀਂ ਦੇਖ ਰਹੇ ਜੇ, ਹਰ ਚੌਂਕ ਦੇ ਵਿੱਚ, ਹਰ ਚੌਰਾਹੇ ਦੇ ਵਿੱਚ ਇਹ ਕੰਮ ਚੱਲ ਰਿਹਾ ਔਰ ਬੜੀ ਤੇਜ਼ੀ ਦੇ ਨਾਲ ਬੱਚੇ ਜਿਹੜੇ ਗਾਇਬ ਵੀ ਹੋ ਰਹੇ ਆ। ਮੈਨੂੰ ਡਾਊਟ ਸੀ ਕਿ ਇਹ ਜਿਹੜੇ ਬੱਚੇ ਗਾਇਬ ਹੋ ਰਹੇ ਆ, ਇਹ ਕਿਤੇ ਨਾ ਕਿਤੇ ਜਿਹੜਾ ਵਾ ਇਹ ਬੱਚੇ ਇਹਨਾਂ ਦੇ ਨਹੀਂ ਹੈਗੇ, ਨਾ ਇਹਨਾਂ ਨਾਲ ਸ਼ਕਲਾਂ ਮਿਲਦੀਆਂ ਸੀਗੀਆਂ, ਨਾ ਇਹ ਇਹਨਾਂ ਨੂੰ ਪਤਾ ਸੀਗਾ ਵੀ ਜਦੋਂ ਅਸੀਂ ਕਿਤੇ ਜਾਈਦਾ। ਇਹਨਾਂ ਨੂੰ ਮੈਂ ਇੱਕ ਦਿਨ ਫੜਿਆ, 70 ਤੋਂ 75 ਸਾਲ ਦਾ ਬਜ਼ੁਰਗ ਸੀ, ਤੁਸੀਂ ਲੱਗੇ ਸੀ ਉਦੋਂ।
ਹੂੰ ਹੂੰ
ਉਹ ਬੰਦਾ ਕਹਿੰਦਾ ਵੀ ਇਹ ਬੱਚਾ ਮੇਰਾ। ਦੋ ਔਰਤਾਂ ਆ ਗਈਆਂ, ਇੱਕ 45 ਤੋਂ 35 ਸਾਲ ਦੀ ਉਮਰ, ਉਹ ਕਹਿੰਦੀ ਮੇਰੀ ਬੱਚੀ ਆ। ਉਹ ਦੂਜੇ ਜਿਹੜੀ ਇੱਕ ਆ ਗਈ 50 ਤੋਂ 60 65 ਦੀ ਉਮਰ, ਉਹ ਕਹਿੰਦੀ ਮੇਰੀ। ਸੋ ਉੱਥੇ ਹੀ ਡਾਊਟ ਹੁੰਦਾ ਸੀਗਾ ਵੀ ਜਿਹਦੇ ਕੋਲ ਚੱਲਿਆ ਵੀ ਨਹੀਂ ਜਾਂਦਾ ਤੇ ਉਹਦਾ ਬੱਚਾ 6 ਮਹੀਨੇ ਦਾ ਕਿਵੇਂ ਹੋ ਸਕਦਾ। ਸੋ ਇਹ ਸਾਰੀਆਂ ਗੱਲਾਂ ਕਲੀਅਰ ਕਿਤੇ ਨਾ ਕਿਤੇ ਕਰਨੀਆਂ ਸੀਗੀਆਂ, ਇਸ ਕਰਕੇ DNA ਦੀ ਮੰਗ ਕੀਤੀ ਗਈ ਸੀ।
ਅੱਜ ਦੇ ਬਾਰੇ ਦੱਸੋ, ਕਿੰਨਾ ਚਿਰ ਟਰੈਪ ਲਾਉਣਾ ਪਿਆ, ਕਿਹੜੇ ਏਰੀਏ ਦੇ ਵਿੱਚ ਲਾਇਆ? ਅੰਮ੍ਰਿਤਸਰ ਬਹੁਤ ਵੱਡਾ ਏਰੀਆ ਹੈ, ਕਿਹੜੇ ਏਰੀਏ ਦੇ ਵਿੱਚ ਟਰੈਪ ਸੀ? ਜਿਹੜੀਆਂ ਵੀਡੀਓ ਆਪਾਂ ਨਜ਼ਰ ਆ ਰਹੀਆਂ ਨੇ, ਉਹ ਕਿੱਥੋਂ ਦੀਆਂ ਨੇ?
ਇਹ ਵੀਡੀਓ ਗੋਲਡਨ ਗੇਟ ਦੀਆਂ ਨੇ, ਅੰਮ੍ਰਿਤਸਰ ਦਾ ਮੁੱਖ ਦਵਾਰ ਉੱਥੋਂ ਦੀਆਂ ਨੇ। ਇਹ ਅੰਮ੍ਰਿਤਸਰ ਅਸੀਂ ਮਾਰਨਿੰਗ ਨੂੰ ਹੀ 6-7 ਘੰਟੇ ਇਹਨਾਂ ਨੂੰ ਵਾਚ ਕੀਤਾ, ਬੜੇ ਦਿਨਾਂ ਤੋਂ ਤਿਆਰੀ 'ਚ ਸੀਗੇ ਅਸੀਂ, ਔਰ ਸਾਡਾ ਮੇਨ ਮੋਟਿਵ ਇਹੀ ਸੀਗਾ ਵੀ ਇਹਨਾਂ ਨੂੰ ਅਸੀਂ ਫੜਨਾ ਵਾ ਔਰ ਇਸ ਤਰੀਕੇ ਨਾਲ ਫੜੀਏ। ਇਹ ਨਾ ਫੋਨ ਤੇ ਇੱਕ ਮੈਸੇਜ ਪਾ ਦਿੰਦੇ, ਇਹਨਾਂ ਕੋਲ ਫੋਨ ਬਹੁਤ ਮਹਿੰਗੇ ਨੇ, ਇੱਕ ਕੋਡ ਪਾਉਂਦੇ ਨੇ, ਉਹ ਨਾਲ ਹੀ ਸਾਰੇ ਭੱਜ ਜਾਂਦੇ, ਕਲੀਨ ਹੋ ਜਾਂਦਾ, ਸਾਰਾ ਸ਼ਹਿਰ ਹੀ ਕਲੀਨ ਹੋ ਜਾਂਦਾ। ਔਰ ਇੱਕ ਬੰਦਾ ਵਾ, ਉਹ ਮੈਂ ਵੇਖਿਆ, ਉਹ ਪਹਿਲਾਂ ਤੇ ਆਟੋ ਆਏ ਦੋ ਤਿੰਨ, ਇਹਨਾਂ ਨੂੰ ਉਤਾਰ ਕੇ ਗਏ। ਉਹਦੇ ਬਾਅਦ ਵਿੱਚ ਇੱਕ ਬੰਦਾ ਸਾਈਡ ਤੇ ਭਕਾਨੇ ਲਾ ਕੇ ਤੇ ਮੰਜਾ ਡਾਹ ਕੇ ਸਾਈਡ ਤੇ ਬਹਿ ਗਿਆ।
ਜੀ।
ਔਰ ਉਹ ਜਦੋਂ ਬੈਠ ਗਿਆ ਉੱਥੇ, ਤੇ ਉਸ ਬੰਦੇ ਨੂੰ ਬੱਚੇ ਪੈਸੇ ਕੱਢ ਕੇ ਉੱਥੋਂ ਇਕੱਠੇ ਕਰਕੇ ਲਿਆ ਕੇ ਦੇਈ ਜਾਂਦੇ ਆ। ਇੱਕ ਬੰਨੇ ਇੱਕ ਔਰਤ ਆ, ਉਹ ਜਾਲੇ ਲਾਉਣ ਵਾਲੇ ਫੜੇ ਹੱਥ 'ਚ, ਦੂਜੇ ਬੰਨੇ ਉਹ ਕੁੜੀਆਂ ਉਹਨੂੰ ਪੈਸੇ ਇਕੱਠੇ ਕਰਕੇ ਦਿੰਦੀਆਂ, ਤੇ ਤਿੰਨ ਚਾਰ ਜਿਹੜੀਆਂ ਜਵਾਨ ਕੁੜੀਆਂ ਉਹ ਪਰਲੇ ਬੰਨੇ ਆ। ਕੋਈ ਤੇ ਉਹ ਵੈਪਰ ਜੇ ਵੇਚਣ ਦੇ ਬਹਾਨੇ ਚੱਲ ਜਾਂਦਾ, ਕੋਈ ਅਗਾੜੀ ਪਾਣੀ ਮਾਰ ਕੇ ਤੇ ਬੱਚੇ ਅਗਾੜੀ ਹੋ ਜਾਂਦੇ ਬਾਅਦ ਚੋਂ ਪੈਸੇ ਮੰਗਣ ਲਈ। ਇਹ ਉੱਥੇ ਸਾਰਾ ਜਿਹੜਾ ਵਾ 4 ਤੋਂ 5 ਘੰਟੇ ਮੈਂ ਮਾਰਨਿੰਗ ਤੋਂ ਲੈ ਕੇ ਦੁਪਹਿਰ ਤੱਕ ਵੇਖਿਆ ਸਾਰਾ ਕੰਮ।
ਕਿੰਨੇ ਬੰਦਿਆਂ ਦੀ ਟੀਮ ਸੀ ਤੁਹਾਡੀ ਅਤੇ ਜਿਹੜੇ ਬਾਲ ਵਿਭਾਗ ਵਾਲੇ ਸੀ, ਉਹ ਕਿੰਨੇ ਟੀਮ ਪਹੁੰਚੀ ਸੀ ਉੱਥੇ?
ਬਾਲ ਵਿਭਾਗ ਵਾਲੇ ਹੈਗੇ ਸੀਗੇ 15-20 ਜਣੇ, ਔਰ ਜਿਹੜੇ ਉਹਨਾਂ ਦੀ ਗੱਡੀ ਵੇਖੀ ਇਹ ਭੱਜ ਗਏ, 30-35 ਜਣੇ ਅਸੀਂ ਸੀਗੇ। ਔਰ ਤੁਸੀਂ ਵੇਖੋ ਵੀ ਇਹਨਾਂ ਦਾ ਗਰੋਹ ਉੱਥੇ 30-35 ਜਣਿਆਂ ਦਾ ਸੀ, ਜ਼ਿਆਦਾ ਹੀ ਹੋਊ, ਘੱਟ ਨਹੀਂ।
ਜੀ।
ਚਾਰੇ ਬੰਨੇ ਖਲੋਤੇ ਸੀ, ਤੇ ਜਦੋਂ ਉਹ ਗੱਡੀ ਆਈ, ਉਹਨਾਂ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗਦਾ, ਉਹ ਇਸ਼ਾਰਾ ਹੀ ਮਾਰਿਆ ਇੱਕ ਜਨਾਨੀ ਨੇ, ਉਹਨਾਂ ਨੇ ਜਿਹੜੀ ਦੌੜ ਲੱਗਦੀ ਅੱਜ ਮੈਂ ਵੇਖੀ, ਮੈਂ ਤੇ ਰੇਸਾਂ 'ਚ ਵੀ ਨਹੀਂ ਵੇਖਿਆ ਇੰਨੀ ਤੇਜ਼ ਕੋਈ ਭੱਜਦਾ। ਔਰ ਜਿਹੜੇ ਹੈਂਡੀਕੈਪਟ ਸੀ ਉਹ ਵੀ ਨਿਕਲਦੇ ਨਜ਼ਰ ਆਏ ਉੱਥੇ ਮਿੰਟੋ ਮਿੰਟ, ਮਿੰਟੋ ਮਿੰਟ ਸਾਰੇ ਕਲੀਨ ਹੋ ਗਏ।
ਅੱਛਾ, ਜਿਹੜੇ ਹੈਂਡੀਕੈਪ ਸੀ ਉਹ ਵੀ ਭੱਜਣੇ ਸ਼ੁਰੂ ਹੋ ਗਏ? ਮਤਲਬ ਵੀ ਐਵੇਂ ਝੂਠੇ ਬਣੇ ਸੀ ਹੈਂਡੀਕੈਪ?
ਪਲੇਅਰ ਸੀ ਮੁੰਡੇ ਜਿਨ੍ਹਾਂ ਨੇ ਮਗਰ ਜਾ ਕੇ ਭੱਜ ਕੇ ਫੜਿਆ।
ਨਹੀਂ, ਤੁਹਾਡਾ ਮਤਲਬ ਜਿਹੜੇ ਹੈਂਡੀਕੈਪ ਬਣ ਕੇ ਬੈਠੇ ਸੀ ਉਹ ਝੂਠੇ ਸੀ?
ਉਹ ਸਾਰੇ ਫੇਕ ਆਏ ਜੀ, ਇਹ ਸਾਰੇ ਲੋਕ ਫੇਕ ਨੇ। ਕਾਨੂੰਨਨ ਅਪਰਾਧ ਆ ਬੱਚਿਆਂ ਤੋਂ ਭੀਖ ਮੰਗਾਉਣੀ। ਬੱਚਿਆਂ ਦੀ ਪੜ੍ਹਨ ਲਿਖਣ ਦੀ ਉਮਰ ਆ, ਨਾ ਕਿ ਬੱਚਿਆਂ ਦੀ ਭੀਖ ਮੰਗਣ ਦੀ ਉਮਰ ਆ। ਤੁਸੀਂ ਜਦੋਂ ਬੱਚਿਆਂ ਨੂੰ ਪੈਸੇ ਦਿੰਦਾ ਕੋਈ, ਮੈਂ ਵੇਖਦਾ ਸਾਡੇ ਲੋਕ ਬੜੇ ਦਿਆਲੂ ਆ, ਉਹ ਪੈਸੇ ਦੇ ਦਿੰਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਬੱਚੇ ਦਾ ਫਿਊਚਰ ਖਰਾਬ ਹੋ ਰਿਹਾ, ਇਹਨਾਂ ਬੱਚਿਆਂ ਦੀ ਪੜ੍ਹਨ ਲਿਖਣ ਦੀ ਉਮਰ ਆ। ਔਰ ਕੱਲ੍ਹ ਦਾ ਪੰਜਾਬ ਸਰਕਾਰ ਨੇ DNA ਨੂੰ ਮਨਜ਼ੂਰੀ ਦਿੱਤੀ ਹੈ। ਕੱਲ੍ਹ ਮੈਡਮ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਜਿਹੜੇ ਇਸ ਮਹਿਕਮੇ ਦੇ ਬਲਜੀਤ ਕੌਰ ਜੀ, ਉਹਨਾਂ ਨਾਲ ਵੀ ਗੱਲ ਹੋਈ ਸੀ। ਸੋ ਬਹੁਤ ਜਲਦ ਜਿਹੜਾ ਵਾ ਇਹ ਸਾਰਾ ਕਲੀਨ ਹੋ ਜਾਣਾ।
ਪਰ ਸੋਨੂ ਜੀ, ਜਦੋਂ ਇਹ ਚੁਰਾਹੇ ਤੇ ਰੈੱਡ ਲਾਈਟ ਹੁੰਦੀ ਹੈ ਨਾ, ਇਹ ਬੱਚਿਆਂ ਦੇ ਨਾਲ ਜਦੋਂ ਆਉਂਦੇ ਨੇ ਨਾ, ਆਵਾਜ਼ ਦਿੰਦੇ ਨੇ ਤੇ ਕੋਈ ਬੱਚਿਆਂ ਦਾ ਸਮਾਨ ਵੇਚਣ ਲਈ ਹੁੰਦਾ ਨਾ, ਔਰ ਤਰਸ ਦੇ ਆਧਾਰ ਤੇ ਇਸ ਤਰ੍ਹਾਂ ਦੇ ਹਾਲਾਤ ਆਪਣੇ ਬਿਆਨ ਕਰਦੇ ਨੇ ਕਿ ਬੰਦਾ, ਸਾਡਾ ਪੰਜਾਬ ਵੈਸੇ ਬਹੁਤ ਦਰਿਆ ਦਿਲ ਹੈ, ਤੇ ਜਦੋਂ ਇਹਨਾਂ ਦੇ ਹਾਲਾਤ ਵੇਖਦਾ ਤੇ ਤਰਸ ਦੇ ਆਧਾਰ ਤੇ ਇਹਨਾਂ ਨੂੰ ਪੈਸੇ ਦੇਣ ਲਈ ਜ਼ਰੂਰ ਮਜਬੂਰ ਹੋ ਜਾਂਦਾ ਹੈ। ਕਿਵੇਂ ਦੇਖਦੇ?
ਬਹੁਤ ਵੱਡੀ ਐਕਟਿੰਗ ਕਰਦੇ ਆ ਐਕਟਰ, ਇੰਨੇ ਕੁ ਤਕੜੇ। ਤੁਹਾਨੂੰ ਮੈਂ ਦੱਸਿਆ ਵੀ ਕਿੰਨੇ ਜਣੇ ਹਾਂ ਅਸੀਂ, ਇੰਨੇ ਜਣਿਆਂ ਨੇ ਮਗਰ ਭੱਜ ਕੇ 7 ਜਣੇ ਫੜੇ। ਇੰਨੀ ਦੌੜ ਲਾਉਂਦੇ ਆ, ਪਤਾ ਹੀ ਨਹੀਂ ਲੱਗਦਾ ਜਿੱਦਾਂ ਭੱਜਦੇ ਆ। ਸੋ ਇਹ ਤਾਂ ਲਾਈਵ ਤਸਵੀਰਾਂ ਸਾਰੀਆਂ ਤੁਸੀਂ ਵੇਖ ਹੀ ਲਿਆ ਵੀ ਕਿੰਨੀ ਸਪੀਡ ਇਹਨਾਂ ਦੀ। ਕਿਤੇ ਨਾ ਕਿਤੇ ਇਹਨਾਂ ਨੂੰ ਬੜੀ ਸਖਤੀ ਨਾਲ ਫੜਨਾ ਚਾਹੀਦਾ ਔਰ ਅਗਲੀ ਵਾਰੀ ਜਦੋਂ ਥੋੜੇ ਦਿਨਾਂ 'ਚ ਫੇਰ ਕਿਤੇ ਨਾ ਕਿਤੇ ਟਿਕਾਣੇ ਤੇ ਜਾਵਾਂਗੇ, ਜਿੱਦਾਂ ਇਹ ਕੋਡ ਵਰਡ ਵਰਤਦੇ ਇੱਦਾਂ ਹੀ ਫੜਾਂਗੇ। ਪਰ ਜਦੋਂ ਫੜਾਂਗੇ ਉਸ ਵੇਲੇ ਅਸੀਂ ਪਹਿਲਾਂ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ, ਪੁਲਿਸ ਕਮਿਸ਼ਨਰ ਨੂੰ, ਔਰ ਇੱਕ ਡੀਐਸਪੀ ਰੈਂਕ ਦੇ ਅਧਿਕਾਰੀ ਨੂੰ ਨਾਲ ਲੈ ਕੇ ਜਾਵਾਂਗੇ। ਸੋ ਜ਼ਰੂਰੀ ਆ, ਕਿਉਂਕਿ ਇਹ ਉੱਥੇ ਡਰਾਮਾ ਜਦੋਂ ਕਰਦੇ ਆ, ਫਿਰ ਉੱਥੇ ਕਿਤੇ ਨਾ ਕਿਤੇ ਮੈਂ ਵੇਖਿਆ ਕਈ ਲੋਕ ਤਰਸ ਵੀ ਕਰਦੇ ਆ। ਤਰਸ ਤੇ ਤੁਸੀਂ ਤਾਂ ਕਰੋ ਜੇ ਇਹਨਾਂ ਦੇ ਬੱਚੇ ਹੋਣ। ਇਹਨਾਂ ਦੇ ਬੱਚੇ 10-10, 15-15 ਬੱਚੇ, ਕਿੱਥੋਂ ਤੁਸੀਂ ਇੱਕ ਬੰਦਾ ਲਿਆ ਕੇ ਭੀਖ ਮੰਗਵਾਉਣ ਡਿਆ ਉਹਨਾਂ ਕੋਈ ਕਿਹੜਾ ਕੰਮ ਜਾਇਜ਼ ਆ? ਕੋਈ ਮਾਂ ਪਿਓ ਕਦੀ ਚਾਹੁੰਦਾ ਵੀ ਮੇਰਾ ਬੱਚਾ ਸੜਕਾਂ ਤੇ ਭੀਖ ਮੰਗੇ?
ਕਿ ਜਾਪਦਾ ਸੋਨੂੰ ਜੀ ਇਹਨਾਂ ਦੇ ਪਿੱਛੇ ਕੋਈ ਵੱਡਾ ਸਰਗਣਾ ਹੈ?
ਬਹੁਤ ਵੱਡਾ ਸਕੈਮ ਚੱਲਦਾ। ਇਹ ਕੋਈ ਪਹਿਲਾਂ ਮਹਾਰਾਸ਼ਟਰ, ਦਿੱਲੀ ਵਾਲੇ ਬੰਨੇ ਚੱਲਦੇ ਹੁੰਦੇ ਸੀ, ਹੁਣ ਇਹ ਪੰਜਾਬ 'ਚ ਬੜੀ ਤੇਜ਼ੀ ਨਾਲ। ਪਹਿਲਾਂ ਲਾਹ ਕੇ ਜਾਣਾ, ਫਿਰ ਉਹਨਾਂ ਨੂੰ ਲੈ ਜਾਣਾ। ਇਹ ਕਿੱਥੋਂ ਕਿਹੜਾ ਮਾਂ ਪਿਓ ਜਿਹੜਾ ਆਪਣੇ ਬੱਚਿਆਂ ਨੂੰ ਕਹਿੰਦਾ ਭੀਖ ਮੰਗੋ ਸੜਕਾਂ ਤੇ?
ਸਾਡਾ ਅੰਮ੍ਰਿਤਸਰ ਸਾਹਿਬ ਜਿਹੜਾ ਪਵਿੱਤਰ ਸਿਟੀ ਹੈ ਸਾਡੀ, ਪਵਿੱਤਰ ਦਰਜਾ ਮਿਲਿਆ ਹੋਇਆ ਹੈ, ਪਰ ਪਿਛਲੇ ਦਿਨੀ ਵੀਡੀਓ ਵਾਇਰਲ ਹੁੰਦੀਆਂ, ਇੱਥੇ ਜਿਸਮ ਫਰੋਸ਼ੀ ਦੇ ਧੰਦਾ ਚੱਲ ਰਿਹਾ ਆ, ਇੱਥੇ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ, ਜਿਹੜੇ ਬਾਹਰੋਂ ਆਉਂਦੇ ਨੇ ਭਿਖਾਰੀ ਤਾਂ ਉਹ ਜਿਹੜੇ ਨੇ ਤਰਸ ਦੇ ਆਧਾਰ ਤੇ ਪੈਸੇ ਲੁੱਟ ਲਿਆ ਰਹਿੰਦੇ ਨੇ।
ਬਹੁਤ ਬੁਰਾ ਹਾਲ ਆ। ਇਹ ਜਦੋਂ ਸਕੈਮ ਦਾ ਚਿੱਠਾ ਪੂਰਾ ਸਾਫ਼ ਹੋਣਾ ਨਾ, ਬੜਾ ਕੁਝ ਨਿਕਲਣਾ ਇਹਦੇ 'ਚ। ਤੇ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਸਾਰਾ ਪਰਦਾ ਫਾਸ਼ ਹੋਣਾ। ਪ੍ਰਸ਼ਾਸਨ ਸਖਤੀ ਕਰੇ ਥੋੜੀ ਜੀ। ਅਸੀਂ ਤੇ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਜਿਹੜਾ ਸਾਡਾ ਫਰਜ਼ ਬਣਦਾ ਇਸ ਦੇਸ਼ ਪ੍ਰਤੀ, ਉਹ ਅਸੀਂ ਡਿਊਟੀ ਨਿਭਾ ਰਹੇ, ਪਰ ਇਹਨਾਂ ਦਾ ਫਰਜ਼ ਸਾਡੇ ਤੋਂ ਜ਼ਿਆਦਾ ਬਣਦਾ ਕਿ ਇਹਨਾਂ ਨੂੰ ਕਲੀਨ ਕੀਤਾ ਜਾਵੇ ਜਲਦ ਤੋਂ ਜਲਦ।
ਪਰ ਇਹਨਾਂ ਚਿੱਠੀਆਂ ਦਾ ਤੁਸੀਂ ਜਿਹੜਾ ਲਈ ਫਿਰਦੇ ਹੋ, ਇਹਨਾਂ ਦਾ ਹਵਾਲਾ ਦਿੱਤਾ ਜਾਵੇ ਤਾਂ ਤੁਹਾਡੀਆਂ ਚਿੱਠੀਆਂ ਦੇ ਅਸਰ ਤਾਂ ਸ਼ੁਰੂ ਹੋ ਗਿਆ।
ਅਸਰ ਵੇਖੋ ਉਦੋਂ ਹੁੰਦਾ ਜਦੋਂ ਤੁਸੀਂ ਪਰਸਨਲੀ ਪੇਨ ਲਓ, ਟਰਸਟ ਲਓ। ਹੁਣ ਕਿ
ਅੱਜ ਨਹੀਂ ਪੈਨ ਤਾਂ ਲਿਆ ਸਰਕਾਰ ਨੇ, ਦੇਖੋ ਪਹੁੰਚੇ ਨੇ ਉੱਥੇ ਟੀਮ ਆਪਣੀ ਨਾਲ।
ਮੈਂ ਤੁਹਾਡੀ ਗੱਲ ਮੰਨ ਗਿਆ, ਬਿਲਕੁਲ ਪਹੁੰਚੇ ਨੇ, ਪਰ ਮੇਰੀ ਗੱਲ ਨੂੰ ਤੁਸੀਂ ਸਮਝੇ, ਇਹਨਾਂ ਬੰਦਿਆਂ ਨੂੰ ਇੱਕ ਵਾਰੀ ਦੋ ਵਾਰੀ ਨਾਲ ਖਤਮ ਨਹੀਂ ਹੋਣ ਵਾਲੇ। ਇਹਨਾਂ ਲੋਕਾਂ ਨੂੰ ਤੁਹਾਨੂੰ ਤਿਆਰੀ ਦੇ ਨਾਲ ਕਰਨਾ ਪੈਣਾ, ਪ੍ਰੋਪਰ ਕੰਟੀਨਿਊ ਰੱਖਣਾ ਪੈਣਾ ਇਹਨਾਂ ਤੇ ਥੋੜਾ ਜਿਹਾ, ਇਹਨਾਂ ਨੇ ਫਿਰ ਜਾ ਕੇ ਸੈੱਟ ਹੋਣਾ ਵਾ। ਇਹ ਨਹੀਂ ਵੀ ਇੱਕ ਵਾਰੀ ਅਸੀਂ ਚੱਲ ਗਏ ਤੇ ਬਾਅਦ ਚੋਂ ਤੂੰ ਕੌਣ ਮੈਂ ਕੌਣ। ਘੱਟੋ ਘੱਟ ਇਹਨਾਂ ਨੂੰ ਸਾਰੇ ਚੌਂਕਾਂ 'ਚ ਇੱਕ ਵਾਰੀ ਕਲੀਨ ਕਰੀਏ।
ਕਿੰਨੇ ਬੰਦੇ ਫੜੇ ਨੇ ਅੱਜ ਤੁਸੀਂ?
ਅੱਜ ਟੋਟਲ ਹੈਗੇ ਆ ਜੀ 4 ਬੱਚੇ, 2 ਔਰਤਾਂ ਤੇ ਇੱਕ ਬੰਦਾ। ਜਿਹੜਾ ਬੰਦਾ ਫੜਿਆ ਜਿਹੜਾ ਮੇਨ ਸੀ ਉਹੀ ਚਲਾਉਂਦਾ ਸੀ ਸਾਰਾ, ਉਹ ਸਾਰਾ ਉੱਥੋਂ ਦਾ ਚੋਰ ਚੋਰੀ ਕਰਕੇ ਮੰਨਦਾ ਹੁੰਦਾ।
ਜੀ, ਉਹ ਮੰਨਿਆ ਜੋ ਹੀ ਆਪਣਾ
ਉਹਦੀਆਂ ਵੀਡੀਓ ਹੈਗੀਆਂ ਸਾਡੇ ਕੋਲ, ਉਹ ਪ੍ਰੂਫ ਦੇ ਦਾਂਗੇ।
ਤੇ ਇਹਨਾਂ ਦੇ ਹੁਣ DNA test ਹੋਣਗੇ ਜਾਂ ਕਿਵੇਂ?
ਬਿਲਕੁਲ DNA test ਇਹਨਾਂ ਦੇ ਹੋਣੇ ਚਾਹੀਦੇ, ਇੱਥੋਂ ਤੇ ਕਲੀਅਰ ਹੋਣਾ ਸਾਰਾ।
ਕਿੰਨੇ ਬੱਚੇ ਨੇ?
ਇਹ ਬੱਚੇ ਹੈਗੇ ਆ ਜੀ 4, 2 ਔਰਤਾਂ ਤੇ ਇੱਕ ਬੰਦਾ ਵਾ।
4। ਬੱਚੇ ਕਿੰਨੀ ਉਮਰ ਦੇ ਨੇ ਜਿਹੜੇ ਫੜੇ ਨੇ, ਕੋਈ ਆਈਡੀਆ?
ਬੱਚੇ ਕੋਈ 10 ਸਾਲ ਦਾ ਵਾ, ਕੋਈ 12 ਦਾ ਵਾ, ਕੋਈ 8 ਦਾ ਵਾ, ਇੱਦਾਂ ਨੇ।
ਤੇ ਜਿਹੜੀਆਂ ਔਰਤਾਂ ਸੀ,
ਔਰਤਾਂ ਥੋੜੀ ਵੱਡੀ ਏਜ ਦੀਆਂ ਵਾ।
ਇਹ ਪੰਜਾਬ ਨਾਲ ਸੰਬੰਧ ਰੱਖਦੇ ਨੇ ਜਾਂ ਕਿਸੇ ਹੋਰ ਜ਼ਿਲ੍ਹੇ ਦੇ ਸਟੇਟ ਨਾਲ ਸੰਬੰਧ ਰੱਖਦੇ?
ਨਹੀਂ, ਦੂਜੀਆਂ ਸਟੇਟਾਂ ਦੇ ਨੇ। ਪੰਜਾਬ ਵਾਲੇ ਇਹ ਕੰਮ ਕਿੱਥੇ ਕਰਦੇ ਆ? ਪੰਜਾਬ ਵਾਲੇ ਹੁੰਦੇ ਤੇ ਉਹ ਤੇ ਅਸੀਂ ਆਪ ਹੀ ਉਹਨਾਂ ਨੂੰ ਸੁਧਾਰ ਲੈਣਾ ਸੀਗਾ। ਤੇ ਪੰਜਾਬ ਦਾ ਕਲਚਰ ਨਹੀਂ ਹੈਗਾ ਇਹ। ਇਹ ਲੋਕ ਬੜਾਵਾ ਦੇ ਰਹੇ ਉਸ ਚੀਜ਼ ਨੂੰ।
ਇਹ ਚੀਜ਼ ਦੇ ਨਾਲ ਨੈਗੇਟਿਵ ਜਾਂਦਾ ਪੰਜਾਬ ਦੇ ਵਿੱਚ ਵੀ ਇਹ ਕੰਮ ਪਤਾ ਨਹੀਂ ਪੰਜਾਬ ਦੇ ਲੋਕ ਕਰ ਰਹੇ, ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ।
ਪ੍ਰੋਜੈਕਟ ਜੀਵਨ ਜੋਤ 0.2 ਜਿਹੜਾ, ਉਸ ਨੂੰ ਕਿਵੇਂ ਦੇਖਦੇ ਹੋ? ਹਰੀ ਝੰਡੀ ਮਿਲ ਗਈ ਹੈ ਵੈਸੇ ਤਾਂ।
ਬਹੁਤ ਵਧੀਆ ਗੱਲ ਹੈ, ਮੈਂ ਤਾਂ ਕਿਹਾ ਵੀ ਚੰਗਾ ਕੰਮ ਆ। ਸਾਡਾ ਕੰਮ ਹੈ ਆਪਣੇ ਸ਼ਹਿਰ ਦੇ ਵਿੱਚ ਕਲੀਨ ਕਰਨਾ ਔਰ ਉਹ ਅਸੀਂ ਇਹਨਾਂ ਨੂੰ ਕਲੀਨ ਕਰਨਾ ਇੱਕ ਵਾਰੀ। ਬਾਅਦ ਚੋਂ ਪ੍ਰਸ਼ਾਸਨ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਸਮੇਂ-ਸਮੇਂ ਸਿਰ ਚੈਕਿੰਗ ਕਰਦਾ ਰਹੇ, ਆਟੋਮੈਟਿਕ ਕਲੀਨ ਹੋ ਜਾਣਾ ਸਾਰਾ, ਕੋਈ ਵੱਡੀ ਗੱਲ ਨਹੀਂ ਹੈ।
ਹੁਣ ਕੀ ਡਿਮਾਂਡ ਆਪਣੀ ਹੋਰ ਕੀ, ਕਿਸ ਤਰ੍ਹਾਂ ਦਾ ਅਸਰ ਹੋਣਾ ਚਾਹੀਦਾ?
ਮੇਰੀ ਇਹੀ ਡਿਮਾਂਡ ਆ ਵੀ ਇਹ ਚੀਜ਼ ਨੂੰ ਆਪਾਂ ਢਿੱਲਾ ਨਹੀਂ ਪੈਣ ਦੇਣਾ। ਇੱਕ ਵਾਰੀ ਇਹਨਾਂ ਨੂੰ ਕਲੀਨ ਕਰਕੇ ਇੱਥੋਂ ਛੁੱਟੀ ਕਰੀਏ ਇਹਨਾਂ ਦੀ, ਇਹਨਾਂ ਦਾ DNA test ਕਰਕੇ ਪਤਾ ਕਰੀਏ ਬੱਚੇ ਇਹਨਾਂ ਦੇ ਆ, ਕਿੰਨੇ ਇੱਥੇ ਟੋਟਲ ਹੈਗੇ, ਇਹਨਾਂ ਦੇ ਮਗਰ ਕੌਣ ਆ। ਔਰ ਜਿਹੜੇ ਬੱਚੇ ਇਹਨਾਂ ਨੇ, ਮੈਨੂੰ ਡਾਊਟ ਆ ਵੀ ਇਹ ਬੱਚੇ ਲੋਕਾਂ ਦੇ ਚੁੱਕ ਕੇ ਲਿਆਂਦੇ ਆ, ਔਰ ਉਹ ਬੱਚੇ ਉਹਨਾਂ ਦੇ ਹਵਾਲੇ ਕਰੀਏ, ਉਹਨਾਂ ਨੂੰ ਕਿਤੇ ਖੁਸ਼ੀਆਂ ਆਵੇ ਚਿਹਰੇ ਤੇ।
ਅੱਜ ਜਿਹੜੀ FIR ਦਰਜ ਹੋ ਰਹੀ ਹੈ, ਉਹਦੇ ਵਿੱਚ ਤੁਹਾਡਾ ਹਵਾਲਾ ਦਿੱਤਾ ਜਾ ਰਿਹਾ ਕਿਵੇਂ?
ਬਿਲਕੁਲ, ਮੈਂ ਸ਼ਿਕਾਇਤ ਕਰਤਾ ਵਾਂ, ਮੇਰੇ ਵੱਲੋਂ ਜਿਹੜਾ ਵਾ ਬਿਆਨ ਵੀ ਹੈਗੇ ਮੇਰੇ ਵਿੱਚ ਆਲਰੇਡੀ, ਅਸੀਂ ਗਵਾਹ ਇਸ ਚੀਜ਼ ਤੇ।
ਜੀ ਜੀ।
ਮੈਂ ਕੋਰਟ 'ਚ ਵੀ ਜਾ ਕੇ ਦੱਸੂਗਾ ਜਿਹੜਾ ਕੁਝ ਹੋਇਆ ਮੇਰੇ ਅੱਖਾਂ ਦੇ ਸਾਹਮਣੇ ਹੋਇਆ ਔਰ ਮੈਂ ਸ਼ਿਕਾਇਤ ਕਰਤਾ ਵੀ ਇਸ ਚੀਜ਼ ਦਾ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਭਾਜੀ।
ਤਾਂ ਸਾਰੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਜੀ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਭਿਖਾਰੀਆਂ ਦਾ DNA test ਹੋਣ ਵਾਸਤੇ ਜਿਹੜੇ ਨੇ ਸਮਾਜ ਸੇਵੀ ਸੋਨੂ ਜੰਡਿਆਲਾ ਜੀ ਆਪਣੀ ਟੀਮ ਦੇ ਨਾਲ ਪਹੁੰਚਦੇ ਨੇ ਅਤੇ ਬਾਲ ਵਿਭਾਗ ਦੇ ਜਿਹੜੇ ਅਫਸਰ ਸਾਹਿਬਾਨ ਨੇ, ਉਹ ਵੀ ਆਪਣੀ ਟੀਮ ਦੇ ਨਾਲ ਪਹੁੰਚਦੇ ਨੇ। ਤਾਂ ਬੜੀ ਜੱਦੋ ਜਹਿਦ ਦੇ ਨਾਲ ਇਹਨਾਂ ਨੂੰ ਫੜਿਆ ਜਾ ਰਿਹਾ ਤੇ ਜਿਨ੍ਹਾਂ ਦੇ ਵਿੱਚ ਥੋੜੇ ਜਿਹੇ ਭਿਖਾਰੀ ਨੇ, ਜਿਨ੍ਹਾਂ ਨੂੰ ਅਰੈਸਟ ਵੀ ਕੀਤਾ ਜਾ ਰਿਹਾ, ਰੈਸਕਿਊ ਕੀਤਾ ਜਾ ਰਿਹਾ। ਉਸ ਤੋਂ ਬਾਅਦ ਹੁਣ ਜਿਹੜਾ ਇਹਨਾਂ ਦਾ DNA test ਹੁੰਦਾ ਹੈ ਜਾਂ ਨਹੀਂ ਹੁੰਦਾ, ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲੇਗਾ। ਲੇਕਿਨ ਪ੍ਰੋਜੈਕਟ ਜੀਵਨ ਜੋਤ 0.2 ਜਿਹੜਾ ਹੈ, ਉਸ ਦਾ ਅਸਰ ਜ਼ਰੂਰ ਨਜ਼ਰ ਆ ਰਿਹਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ ਦੇ ਨਾਲ।